ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਗੁਰਦਾਸ ਮਾਨ ਆਪਣੀ ਗਾਇਕੀ ਦੇ ਕਰਕੇ ਹਰ ਕਿਸੇ ਦੇ ਚਹੇਤੇ ਹੈ। ਗੁਰਦਾਸ ਮਾਨ ਜਿੱਥੇ ਵੀ ਜਾਂਦੇ ਹੈ, ਸਾਰੇ ਹੀ ਉਹਨਾਂ ਦੀ ਗਾਇਕੀ ਨੂੰ ਬੇਹੱਦ ਪਸੰਦ ਕਰਦੇ ਹੈ। ਲੇਕਿਨ ਇੱਕ ਵਾਰ ਰਿਪੀਟ ਲੇਕਿਨ ਇਸ ਵਾਰ ਗੁਰਦਾ ਗੁਰਦਾਸ ਮਾਨ ਹੀ harbhajan mann ਹੈ। ਰਿਪੀਟ harbhajan mann ਹਮੇਸ਼ਾ ਆਪਣੀ ਗਾਇਕੀ ਦੇ ਕਰਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਹੈ ਤੇ ਆਪਣੀ ਉੱਚੀ ਤੇ ਸੁੱਚੀ ਗਾਇਕੀ ਕਰਕੇ ਹਰ ਕਿਸੇ ਦੇ ਪਸੰਦੀਦਾਰ ਕਲਾਕਾਰਾਂ ਵਿੱਚੋਂ ਵੀ ਇੱਕ ਹੈ। ਗੁਰ ਰਿਪੀਟ harbhajan mann ਨੇ ਇੱਕ ਵੀਡੀਓ, ਬਹੁਤ ਹੀ ਪਿਆਰੀ ਵੀਡੀਓ ਆਪਣੀ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਤੇ ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਕੈਪਸ਼ਨ 'ਚ ਲਿਖਿਆ, ਕੱਲ ਸ਼ੋਅ ਤੇ ਜਾਂਦੇ ਇੱਕ ਬਹੁਤ ਹੀ ਖੂਬਸੂਰਤ ਅਮਰੂਦਾਂ ਦਾ ਬਾਗ ਨਜ਼ਰ ਆਇਆ। ਮੈਂ ਕੁਝ ਦੇਰ ਦੇ ਲਈ ਉੱਥੇ ਰੁਕਿਆ। ਸ਼ੋਅ ਤੋਂ ਬਾਅਦ ਵਾਪਸੀ ਤੇ ਮੈਥੋਂ ਰਿਹਾ ਨਾ ਰਿਪੀਟ ਮੈਥੋਂ ਰਹੀ ਨਾ ਹੋਇਆ ਤੇ ਮੈਂ ਉਸੇ ਬਾਗ ਤੇ ਫੇਰ ਚਲਾ ਗਿਆ। ਬਹੁਤ ਹੀ ਪਿਆਰ ਤੇ ਮਿਹਨਤ ਕਸ਼ ਇਹਨਾਂ ਰਿਪੀਟ ਬਹੁਤ ਹੀ ਪਿਆਰੇ ਤੇ ਇੰਨੀ ਮਿਹਨਤੀ ਇਹਨਾਂ ਬੀਬੀਆਂ ਤੇ ਵੀਰਾਂ ਦੇ ਨਾਲ ਨਾਲ ਇਕੱਠੇ ਹੋ ਕੇ ਪਿੰਡ ਨਿਵਾਸੀਆਂ ਨਾਲ ਸਮਾਂ ਗੁਜ਼ਾਰ ਕੇ ਦਿਲ ਨੂੰ ਬਹੁਤ ਖੁਸ਼ੀ ਮਿਲੀ। ਇਸ ਦੌਰਾਨ ਇਹਨਾਂ ਨੇ ਰਿਪੀਟ ਇਸ ਦੌਰਾਨ harbhajan mann ਨੇ ਇਹਨਾਂ ਨੂੰ ਗੀਤ ਵੀ ਸੁਣਾਏ। ਤੁਸੀਂ ਵੀ ਸੁਣੋ ਕਿਹੜਾ ਗੀਤ ਸੁਣਾਇਆ harbhajan mann ਨੇ।
ਮਿਹਰਬਾਨੀ।
ਅਸੀਂ ਦੋ ਵੀ ਇੱਕ ਤਾਂ ਵੀਰ ਜੀ ਆਉਂਦੇ, ਇੱਕ ਮੈਂ ਤੁਹਾਡਾ ਪ੍ਰੋਗਰਾਮ ਬਹੁਤ ਜ਼ਿਆਦਾ ਹੀ ਪਸੰਦ ਕਰਦੇ ਆ।
ਅਸੀਂ ਤਾਂ ਜੀ ਗੁੱਡੀਆਂ ਦੇ ਵਿਆਹ ਕਰੇ ਆ, ਆਪਣੇ ਹੀ ਉਹ ਲਵਾਈ ਹੈ ਜੀ ਗੁੱਡੀਆਂ ਦੇ ਵਿਆਹਾਂ 'ਚ।
ਚਲੋ ਠੀਕ ਠਾਕ ਆ, ਸੁੱਖੀ ਵਸਦੀਆਂ?
ਸਾਨੂੰ ਤਾਂ ਉਹੀ ਸੁਣਾ ਦਿਓ। ਹਾਂ।
ਹਾਂ, ਕੁੜੀਆਂ ਧੀਆਂ ਸੌਖੀਆਂ ਵਸਦੀਆਂ ਹੁਣ ਤਾਂ ਬੰਦੇ ਦਾ ਮਨ ਖੁਸ਼ ਰਹਿੰਦਾ।
ਹਾਂ।
ਇਧਰਲੇ ਪਾਸੇ
ਹਾਂ, ਧੀਆਂ ਦੀ ਤਕਲੀਫ ਬੰਦੇ ਨੂੰ ਸਭ ਤੋਂ ਵੱਧ ਹੁੰਦੀ ਹੈ।
ਆਇਆ ਸਰ, ਆ ਜਾਓ, ਆ ਜਾਓ ਕਰਦੇ।
ਮੇਲੇ ਸੁਣਿਆ ਗਾਣਾ? ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਵੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਓ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਧੰਮੀ ਛੱਡ ਪੈਸੇ ਧੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜਿਉਂਦਿਆਂ ਦੇ ਮੇਲੇ ਜਿਵੇਂ ਆਪਣੇ ਹੋ ਗਏ। ਬਹੁਤ ਆਨੰਦ ਆਇਆ ਜੀ ਅੱਜ। ਅਸੀਂ ਜਾਂਦੇ ਹੋਏ ਵੀ ਘੰਟਾ ਇੱਥੇ ਰੁਕ ਕੇ ਗਏ ਪ੍ਰੋਗਰਾਮ ਤੋਂ ਪਹਿਲਾਂ, ਤੇ ਹੁਣ ਫੇਰ ਤੁਹਾਨੂੰ ਦੇਖ ਲਓ ਆਪਾਂ ਮਿਲਣਾ ਸੀ। ਕਿਵੇਂ ਆ ਜੀ?
ਦੋ ਕੁ ਟੱਪੇ ਜੀ ਉਸ ਦੇ ਸੁਣਾ ਦਿਓ।
ਬਾਬਲ ਮੇਰੀਆਂ ਗੁੱਡੀਆਂ।
ਮੈਂ ਛੱਡ ਚ- ਚੱਲੀ ਦੇਸ ਬਗਾਨੇ।
ਉਹ ਅੱਛਾ, ਰੋਂਦੀ ਕੂੰਜ ਵਿਛੜ ਕੇ ਡਾਰੋਂ ਕਲਮ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਰੋਂਦੀ ਕੂੰਜ ਵਿਛੜ ਕੇ ਡਾਰੋਂ ਕੱਲ ਮਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ। ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਚਲੋ ਦੇਖੋ ਫਿਰ ਲਾਤਾ ਖਾੜਾ ਤੁਹਾਡੇ ਕੋਲ ਆ ਕੇ। ਚੱਲੀਏ ਫਿਰ, ਹੋ ਗਿਆ ਫੋਟੋ ਵੀ।
ਦੋ ਕੁ ਮਿੰਟ ਰੁਕ।